ਜਿਸ ਥਾਂ ਦੇ ਉੱਤੇ ਖੜਾ ਹੋਇਆ, ਇਹ Tarn Taran ਦਾ ਏਰੀਆ ਵਾ, ਮੁੰਡਾ ਪਿੰਡ ਹੈ, ਹਲਕਾ ਖਡੂਰ ਸਾਹਿਬ। ਮਗਰ ਤੁਸੀਂ ਮੇਰੇ ਤਸਵੀਰ ਵੇਖੋਗੇ, ਇਹ ਤਬਾਹੀ ਦਾ ਮੰਜ਼ਰ ਹੈ। ਬਿਆਸ ਦਰਿਆ ਜਿਸ ਕਦਰ ਆਪਣੀ ਰਫ਼ਤਾਰ ਬਣਾ ਕੇ ਜਿਹੜਾ ਕਿ ਅੱਗੇ ਤੁਰਿਆ ਜਾ ਰਿਹਾ ਵਾ, ਮੌਜੂਦਾ ਸਮੇਂ ਦੇ ਵਿੱਚ ਇਹ ਤਸਵੀਰ ਜੋ ਹੈ ਮੁੰਡਾ ਪਿੰਡ ਦੀ ਹੈ। ਹਜ਼ਾਰਾਂ ਏਕੜ ਜਿਹੜੀ ਜ਼ਮੀਨ ਸੁਲਤਾਨਪੁਰ ਲੋਧੀ ਦੇ ਵਿੱਚ ਤਬਾਹ ਹੁੰਦੀ ਪਈ ਹੈ। ਉਸ ਦਿਨ ਵੀ ਤੁਹਾਨੂੰ ਤਸਵੀਰ ਅਸੀਂ ਦਿਖਾਈ ਸੀਗੀ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਹੈ ਕਿ ਬਿਆਸ ਦਰਿਆ ਅੱਗੇ ਵਧਿਆ ਜਾ ਰਿਹਾ, 1.5 ਲੱਖ ਕਿਊਸਿਕ ਦੇ ਆਸ-ਪਾਸ ਜਿਹੜਾ ਹੈ ਕਿ ਉਹ ਪਾਣੀ ਚੱਲਦਾ ਪਿਆ ਵਾ। ਪਰ ਜਿਹੜੇ ਇੱਥੇ ਦੇ ਲਾਗੇ ਦੇ ਕਿਸਾਨ ਨੇ ਜਾਂ ਜਿਹੜੇ ਕਿਸਾਨਾਂ ਦੀਆਂ ਜ਼ਮੀਨਾਂ ਖਰਾਬ ਹੋਈਆਂ ਨੇ, ਉਹ ਕਹਿ ਰਹੇ ਨੇ ਕਿ ਇਹ ਹਕੀਕਤ ਨਹੀਂ ਹੈ, ਜੋ ਗੇਜ ਦੱਸੀ ਜਾ ਰਹੀ ਹੈ ਉਸ ਤੋਂ ਕਿਤੇ ਵੱਧ ਜਿਹੜਾ ਹੈ ਕਿ ਇਹ ਪਾਣੀ ਚੱਲਦਾ ਪਿਆ ਵਾ। ਮੁੰਡਾ ਪਿੰਡ ਦੇ ਵਿੱਚ ਇਸ ਵਕਤ ਮੈਂ ਮੌਜੂਦ ਹਾਂ, ਜਿੱਥੇ ਕਿਸਾਨ ਇਹ ਕਹਿ ਰਹੇ ਨੇ ਕਿ 1988 ਤੋਂ ਵੱਧ ਦਾ ਜਿਹੜਾ ਹੈ ਕਿ ਇਹ ਇਸ ਵਕਤ ਪ੍ਰਕੋਪ ਹੁਣ ਤੱਕ ਦੇ ਸਾਰੇ ਰਿਕਾਰਡ ਤੋੜ ਚੁੱਕਾ ਹੈ। ਤਸਵੀਰ ਦੂਰ ਤੱਕ ਤੁਹਾਨੂੰ ਦਿਖਾਵਾਂਗੇ। ਸਾਹਮਣੇ ਜਿਹੜੇ ਸਫੇਦੇ ਲੱਗੇ ਹੋਏ ਨੇ, ਇਹ ਸਫੇਦੇ ਜਿਹੜੇ ਨੇ ਰਾਮਪੁਰ ਗੌਰਾ ਪਿੰਡ ਜਿਹੜਾ ਸੁਲਤਾਨਪੁਰ ਲੋਧੀ ਚ ਪੈਂਦਾ ਹੈ, ਉਸ ਤੋਂ ਬਾਅਦ ਆਲੀ ਖੁਰਦ, ਕਈ ਜਿਹੜੇ ਐਸੇ ਪਿੰਡ ਨੇ ਜੋ ਤੁਹਾਨੂੰ ਲਗਾਤਾਰ ਅਸੀਂ ਤਸਵੀਰਾਂ ਦਿਖਾਉਂਦੇ ਪਏ ਹਾਂ। ਮੈਂ ਖੁਦ ਰਿਪੋਰਟ ਜਿਹੜੀ ਹੈ ਕਿ ਉਸ ਪਾਸੇ ਵੱਲੋਂ ਕਰਕੇ ਜਿਹੜੀ ਹੈ ਕਿ ਦਿਖਾਈ ਹੈ ਕਿਸ ਤਰੀਕੇ ਦੇ ਨਾਲ ਆਰਜੀ ਬੰਨ ਟੁੱਟਦੇ ਪਏ ਨੇ। ਹੁਣ ਮੌਜੂਦਾ ਜਿਹੜੀ ਸਥਿਤੀ ਇਸ ਵਕਤ ਇੱਥੇ ਬਣੀ ਹੋਈ ਹੈ, ਜਿਸ ਥਾਂ ਦੇ ਉੱਤੇ ਅਸੀਂ ਖੜੇ ਹੋਏ ਹਾਂ, ਜੋ ਤੁਸੀਂ ਇਹ ਤਸਵੀਰ 'ਚ ਪਾਣੀ ਦੇ ਦੋ ਰੰਗ ਵੇਖਦੇ ਪਏ ਹੋ, ਇੱਕ ਰਤੀਲਾ ਪਾਣੀ ਹੈ ਤੇ ਉਰਲੇ ਪਾਸੇ ਜਿਹੜਾ ਪਾਣੀ ਹੈਗਾ, ਘੱਟੋ ਘੱਟ ਇਹਦੀ ਜਿਹੜੀ ਡੂੰਘਾਈ ਹੈ ਉਹ 15 ਤੋਂ 20 ਫੁੱਟ ਜਿਹੜੀ ਹੈ ਕਿ ਦੱਸੀ ਜਾ ਰਹੀ ਹੈ। ਪੈਲੀ ਜਿਹੜੀ ਇਸ ਪਾਸੇ ਵੱਲ ਦੀ ਹੈ ਉਹ ਬੇਹੱਦ ਨੀਵੀਂ ਹੈ। 4 ਕਿਲੋਮੀਟਰ ਦੇ ਕਰੀਬ ਜਿਹੜਾ ਹੈ ਕਿ ਸਾਹਮਣੇ ਦਰਿਆ ਹੈ। ਹੁਣ ਤੁਸੀਂ ਆਪ ਅੰਦਾਜ਼ਾ ਲਗਾਓ ਕਿ ਇਹ ਤਸਵੀਰ ਜਿਸ ਥਾਂ ਦੇ ਉੱਤੇ ਮੈਂ ਖੜਾ ਹੋਇਆ ਵਾਂ ਕਿ 4 ਕਿਲੋਮੀਟਰ ਦੂਰ ਇੱਕ ਦਰਿਆ ਵਗਦਾ ਪਿਆ ਵਾ ਤੇ ਮੌਜੂਦਾ ਸਥਿਤੀਆਂ ਜੋ ਇਸ ਵਕਤ ਉਰੇ ਬਣੀਆਂ ਹੋਈਆਂ ਨੇ, ਤਰਸਯੋਗ ਵੀ ਨੇ, ਬਹੁਤ ਗੰਭੀਰ ਵੀ ਨੇ। ਪਰ ਸਭ ਤੋਂ ਵੱਡਾ ਹੁਣ ਸਵਾਲ, ਇੰਨੀ ਜਾਣਕਾਰੀ ਮੇਰੇ ਦੇਣ ਦਾ ਵਜ੍ਹਾ ਕਾਰਨ ਇਹੀ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਗੱਲ ਆਖੀ ਜਾ ਰਹੀ ਹੈ, ਪੰਜਾਬ ਦੇ ਵਿੱਚ ਹੜ੍ਹਾਂ ਵਰਗੀਆਂ ਸਥਿਤੀਆਂ ਬਣੀਆਂ ਹੋਈਆਂ ਨੇ। ਇਹ ਮੈਂ ਨਹੀਂ ਕਹਿ ਰਿਹਾ, ਇਹ ਤਮਾਮ ਉਹ ਨੁਮਾਇੰਦੇ ਕਹਿ ਰਹੇ ਨੇ, ਤਮਾਮ ਉਹ ਪੇਜ ਕਹਿ ਰਹੇ ਨੇ ਇੰਟਰਨੈਟ ਦੇ, ਤਮਾਮ ਸੋਸ਼ਲ ਮੀਡੀਆ ਤੇ ਜਾਣਕਾਰੀ ਕਹਿ ਰਹੇ ਨੇ। ਜਨਾਬ, ਜੇ ਇਹ ਹੜ੍ਹਾਂ ਵਰਗੀਆਂ ਸਥਿਤੀਆਂ ਨੇ, ਫਿਰ ਹੜ੍ਹ ਕਿਹਨੂੰ ਕਹਿੰਦੇ ਨੇ, ਉਹਨੂੰ ਵੀ ਜਰਾ ਜ਼ਰੂਰ ਵਿਖਿਆਨ ਕੀਤਾ ਜਾਵੇ। ਹੁਣ ਮੈਂ ਗੱਲ ਕਰਦਾ ਮੌਜੂਦਾ ਇੱਥੇ ਸਥਿਤੀਆਂ ਬਣੀਆਂ ਕੀ ਹੋਈਆਂ ਨੇ। ਇਹ ਜੋ ਤੁਸੀਂ ਮੇਰੇ ਆਲੇ ਦੁਆਲੇ ਚਿਹਰੇ ਦੇਖ ਪਾ ਰਹੇ ਹੋ ਨਾ, ਇਹ ਕਹਿੰਦੇ ਖਰਾਬੇ ਦੀ ਉਮੀਦ ਹੈ। ਸਿਰਫ ਤੇ ਸਿਰਫ ਇੱਕ ਵਾਹਿਗੁਰੂ ਅੱਗੇ ਜ਼ਰੂਰ ਅਰਦਾਸ ਬੇਨਤੀ ਹੈ ਕਿ ਜੋ ਹਾਲਾਤ ਇਸ ਵਕਤ ਸਾਡੇ ਬਣੇ ਹੋਏ ਨੇ, ਇਹ ਹੁਣ ਇਸ ਤੋਂ ਬੱਤਰ ਨਾ ਹੋਣ। ਕਿਸਾਨ ਹਰ ਵਾਰ ਜਿਹੜਾ ਹੈ ਕਿ ਉਹ ਥੱਲੇ ਡਿੱਗਦਾ ਹੈ, ਦੁਬਾਰਾ ਫਿਰ ਜਿਹੜਾ ਕਿ ਉੱਠ ਜਾਂਦਾ ਹੈ। ਤੇ ਇੱਕ ਗੱਲ ਜਿਹੜੀ ਹੈ ਕਿ ਹਰੇਕ ਦੀ ਜ਼ੁਬਾਨ ਤੇ ਹੈ, ਕਿਸਾਨ ਸੋਕਾ ਝੱਲ ਲੈਂਦਾ, ਪਰ ਇਹੋ ਜਿਹਾ ਡੋਬਾ ਜਿਹੜਾ ਹੈ ਕਿ ਉਹ ਕਦੇ ਨਹੀਂ ਝੱਲ ਸਕਦਾ। ਇਹ ਕਿਸਾਨਾਂ ਦੀ, ਇਹ ਜ਼ਮੀਨ ਦੀ ਇੱਕ ਕਹਾਣੀ ਇਦਾਂ ਦੀ ਹੈ, ਕਿਉਂਕਿ ਮੁੰਡਾ ਪਿੰਡ ਇੱਥੇ ਪੈਂਦਾ ਹੈ, ਅੱਗੇ ਜਿਹੜਾ ਹੈ ਕਿ ਮੰਡ ਦਾ ਏਰੀਆ ਹੈ, ਲੋਕ ਇੱਧਰ ਰਹਿੰਦੇ ਨੇ, ਜ਼ਮੀਨ ਉਹਨਾਂ ਦੇ ਸੁਲਤਾਨਪੁਰ ਲੋਧੀ ਦੇ ਵਿੱਚ ਬੋਲਦੀ ਹੈ। ਜੇ ਬਾਹੂਪੁਰ ਵਾਲੇ ਪਾਸੇ ਚੱਲ ਜਾਓ, ਉੱਥੇ ਬਹੁਤ ਸਾਰੀ ਐਸੀ ਜ਼ਮੀਨ ਹੈ ਜਿਹੜੀ ਕਿ ਦਰਿਆ ਦੀ ਕੈਚਮੈਂਟ ਦੇ ਕੋਲ ਹੈ। ਕਹਿਣ ਦਾ ਭਾਵ ਹੈ ਕਿ ਜਿਹਨੂੰ ਕਿਹਾ ਜਾਂਦਾ ਹੈ ਕਿ ਇਹ ਸਰਕਾਰੀ ਖਾਤੇ 'ਚ ਬੋਲਦੇ ਨਹੀਂ। ਬਹੁਤ ਸਾਰੇ ਐਸੇ ਪਿੰਡ ਨੇ Tarn Taran ਦੇ ਤੇ ਸੁਲਤਾਨਪੁਰ ਲੋਧੀ ਨੇ, ਜਿਨ੍ਹਾਂ ਨੂੰ ਬੇਚਰਾਗ ਪਿੰਡ ਕਿਹਾ ਜਾਂਦਾ ਵੈ।
ਜ਼ਮੀਨ ਜਨਾਬ ਇਹ ਵਾਹੁੰਦੇ ਨੇ, ਫਸਲਾਂ ਲੈ ਕੇ ਵੀ ਜਾਂਦੇ ਨੇ, ਇੱਥੇ ਇਹਨਾਂ ਦੇ ਮੀਟਰ ਵੀ ਲੱਗੇ ਹੋਏ ਨੇ। ਖਰਾਬੇ ਦੀ ਜਦੋਂ ਵਾਰੀ ਆਉਂਦੀ ਹੈ ਤੇ ਜਨਾਬ ਤੁਸੀਂ ਰੈਵਨਿਊ ਰਿਕਾਰਡ 'ਚ ਨਹੀਂ ਬੋਲਦੇ, ਇਹ ਕਿੱਦਾਂ ਸੰਭਵ ਹੋ ਸਕਦਾ ਹੈ? ਹੁਣ ਇੱਥੇ ਦੇ ਜਿੰਨੇ ਕਿਸਾਨ ਨੇ, ਇਹਨਾਂ ਦੀ ਜ਼ੁਬਾਨੀ ਮੈਂ ਜਾਣਨਾ ਚਾਹਾਂਗਾ ਹਾਲਾਤ। ਨਰਿੰਦਰ ਸਿੰਘ ਜੀ ਕੀ ਇਸ ਵਕਤ ਕਹਿੰਦੇ ਪਏ ਨੇ? ਚਿਹਰੇ ਤੇ ਜਿਹੜੀ ਹੈ ਕਿ ਤਣਾਅ, ਚਿੰਤਾ, ਉਹ ਆਰਾਮ ਦੇ ਨਾਲ ਤੇ ਆਸਾਨੀ ਨਾਲ ਦੇਖੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਲਾਤ ਤੇ ਤੁਸੀਂ ਵੇਖੋ ਜੀ, ਜੋ ਦਿਸਣ ਡਿਆ ਤੁਹਾਡੇ ਸਾਹਮਣੇ, ਇੱਥੇ ਜਿਹੜੇ ਢਾਏ ਦੇ ਕੰਢੇ ਤੇ ਜਿਉਂ ਧੁੰਦਾ, ਮਾਲਕ ਦੇਕਾ, ਭੈਲ, ਕਲੇਰ, ਜੌ ਢਾਏ ਵਾਲਾ, ਮੁੰਡਾ ਪਿੰਡ, ਗੁੱਜਰਪੁਰਾ, ਘੜਕਾ, ਜੋ ਵੀ ਹਰੀਕਿਆਂ ਤਾਈਂ ਆ, ਢਾਏ ਵਾਲੇ ਧੁੰਨ ਸਾਰੇ, ਚੰਬਾ, ਜੋ ਵੀ ਜਿੰਨੇ ਪਿੰਡ ਆ, ਸਾਰਿਆਂ ਦੀ ਜ਼ਮੀਨ ਅਸਲ ਦੇ ਵਿੱਚ ਜੀ ਇਹ ਜਿਹੜੀ ਆ, ਇਹ ਮੰਡ ਦੇ ਵਿੱਚ ਆ। ਮੰਡ ਦੇ ਵਿੱਚ ਹੋਣ ਕਰਕੇ ਜਿਹੜੀ ਸਾਡੀ ਜ਼ਮੀਨਾਂ ਤਾੜ ਆ, ਉਹ ਬਹੁਤ ਘੱਟ ਆ ਤੇ ਉਪਜਾਊ ਜ਼ਮੀਨ ਸਿਰਾ ਮਸਾਂ ਹੀ ਲੋਕਾਂ ਨੇ ਆਬਾਦ ਕੀਤੀ 1980 ਤੋਂ ਲੈ ਕੇ। ਉਦੋਂ ਕੋਈ ਟਰੈਕਟਰ ਵੀ ਘੱਟ ਹੁੰਦੇ ਸੀ। ਹੁਣ ਚਲੋ ਘਰ ਟਰੈਕਟਰ ਲੋਕਾਂ ਕੋਲ ਹੋ ਗਏ ਤੇ ਚਲੋ ਹੁਣ ਵਾਹੀ ਰੋਟੀ ਖਾਣ ਲੱਗੇ। ਤੇ ਹੁਣ 23 ਤੋਂ ਵੀ ਮਾਰੇ ਗਏ, ਉਦੋਂ ਕੱਖ ਨਹੀਂ ਵੀ ਉਹ ਬਣਿਆ, ਨਾ ਕੋਈ ਇਹਦੇ ਚ ਕਣਕ ਬੀਜੀ ਗਈ, ਨਾ ਕੋਈ ਗੱਲਬਾਤ। ਤੇ ਬਾਬਾ ਆਨੰਦ ਸੋਹਣਾ ਨੇ ਉਹ ਖਾਲਸਾ ਏਡ ਵਾਲਾ ਆਇਆ ਜੀ, ਉਹਨਾਂ ਕੋਲ ਕਰਾਹ ਕਰੂ ਕੇ ਪੱਧਰੀਆਂ ਕਰਵਾਈਆਂ ਤੇ ਬਹੁਤ ਬਹੁਤ ਹਾਲਾਤ ਮਾੜੇ ਆ ਜੀ।
ਸਰਦਾਰ ਸਾਹਿਬ, ਜਿੱਥੇ ਤੱਕ ਮੇਰੀ ਨਿਗਾਹ ਜਾ ਰਹੀ, ਸਾਹਮਣੇ ਗੁਰਦੁਆਰਾ ਸਾਹਿਬ ਹੈ, ਉਸ ਤੋਂ ਅੱਗੇ ਤੱਕ ਕਿੰਨੇ ਕੁ ਪਿੰਡ ਜਿਹੜੇ ਨੇ ਕਿ ਚਪੇਟ 'ਚ ਤੇ ਕਿੰਨੀ ਕੁ ਜ਼ਮੀਨ?
ਉਹਦੇ ਤੋਂ ਅੱਗੇ ਜੀ ਚਪੇਟ ਦੇ ਦੱਸਦੇ ਆ ਵੀ ਗਾੜੀ ਮੁੰਡਾ ਪਿੰਡ ਹੋ ਗਿਆ, ਗੁੱਜਰਪੁਰਾ ਹੋ ਗਿਆ, ਘੜਕਾ ਹੋ ਗਿਆ, ਕਮੋਹ ਹੋ ਗਏ, ਚੰਬਾ ਹੋ ਗਿਆ, ਧੁੰਨ ਢਾਏ ਵਾਲੇ ਹੋ ਗਏ, ਕਿੜੀਆਂ, ਮਰਲਾਂ ਤਾਈਂ ਆ।
ਅੱਛਾ।
ਮਰਲਾਂ ਤਾਈਂ। ਮਤਲਬ ਗਾੜੀ ਹਰੀਕੇ ਆ ਗਏ।
ਹਰੀਕੇ ਆ ਗਿਆ।
ਹਾਂਜੀ, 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 ਹਾਂਜੀ।
ਅਸੀਂ ਜਿਸ ਥਾਂ ਤੇ ਖੜੇ ਹੋਏ ਹਾਂ, ਇੱਥੇ ਨਾ ਤਾਂ ਦੂਰ ਕੋਈ ਕਿਸ਼ਤੀ ਦਿਸਦੀ ਪਈ ਹੈ, ਵਜ੍ਹਾ ਉਹਦੀ ਇਹ ਵੀ ਹੋ ਸਕਦੀ ਸਾਹਮਣੇ ਕੋਈ ਆਬਾਦੀ ਨਹੀਂ ਹੈਗੀ, ਡੇਰੇ ਜਿਹੜੇ ਨੇ ਪਰਲੇ ਪਾਸੇ ਨੇ। ਹੁਣ ਮੈਂ ਆਨਾ ਕਿ ਬਚਾਵ ਕੀ ਹੋ ਰਹੇ ਨੇ? ਆਰਜੀ ਬੰਨ੍ਹ ਤਾਂ ਬਹੁਤ ਸਾਰੇ ਟੁੱਟੇ ਨੇ।
ਆਬਾਦੀ ਹੈਗੀ ਜੀ, ਅਜੇ 25-30 ਘਰ ਵਿੱਚ ਰਹਿੰਦੇ ਸੀ, ਉਹ ਸਾਰਾ ਕੁਝ ਸਮਾਨ ਉਹਨਾਂ ਦਾ ਰੁੜ੍ਹ ਗਿਆ, ਕੋਈ ਡੁੱਬ ਗਿਆ, ਕੋਈ ਡੰਗਰ ਮਰ ਗਏ ਆ। ਉਹ ਹੁਣ ਆਣ ਕੇ ਆ ਮੁੰਡੇ ਪਿੰਡ ਉੱਚੇ ਥਾਵਾਂ ਦੇ ਲੋਕਾਂ ਦੇ ਘਰਾਂ 'ਚ ਬੈਠੇ ਆ। ਕੋਈ
ਜਿਹੜੀ ਹੈ ਕਿ ਇੱਕ ਦੂਜੇ ਦੇ ਘਰ ਸਹੀ ਰਾਹਤ ਕੈਂਪ ਕਿਸੇ ਤਰੀਕੇ ਦੇ ਨਾਲ ਕੋਈ ਉਹਨਾਂ ਨੂੰ ਆਰਜੀ ਮਦਦ?
ਜਿਹੜੇ ਕਿਸੇ ਨੇ ਸ਼ਰਨ ਇੱਥੇ ਹਲਕੇ ਦਾ ਐਮਐਲਏ ਲਾਲਪੁਰ ਆ, ਉਹਨੇ ਕਿਸੇ ਦੇ ਟੀਮ ਵੀ ਨਹੀਂ ਮਾਰੀ ਆਣ ਕੇ। ਉਹਨੇ ਇਹ ਵੀ ਨਹੀਂ ਪੁੱਛਿਆ ਵੀ ਬਾਬਿਆਂ ਡੇਰੇ ਜਾ ਕੇ ਮੈਂ ਕੋਈ ਬਾਬਿਆਂ ਨੂੰ ਪੁੱਛਾਂ ਵੀ ਕੀ ਹਾਲਾਤ ਆ ਤੇ ਕੀ ਮੈਂ ਗਵਰਨਮੈਂਟ ਕੋਲ ਲਿਆ ਸਕਦਾ। ਨਹੀਂ ਜੀ, ਕੋਈ ਆਇਆ ਹੀ ਕੋਈ ਨਹੀਂ ਇੱਥੇ।
ਸਰਦਾਰ ਸਾਹਿਬ ਦਾ ਜੋ ਦਾਅਵਾ ਹੈ, ਠੀਕ ਹੈ?
ਨਹੀਂ ਆਇਆ, ਨਹੀਂ ਆਇਆ ਜੀ, ਨਹੀਂ ਆਇਆ।
ਮੈਂ ਆਨਾ ਤੁਹਾਡੇ ਕੋਲ ਆਨਾ।
ਬਿਲਕੁਲ ਠੀਕ ਹੈ ਜੀ। ਜੋ ਇਹ ਸਰ ਨਰਿੰਦਰ ਸਿੰਘ ਹੋਣਾਂ ਨੇ ਦੱਸਿਆ, ਇਹ ਬਿਲਕੁਲ ਸਹੀ ਗੱਲਾਂ ਇਹਨਾਂ ਕੀਤੀਆਂ। ਜੋ ਸਰਕਾਰਾਂ ਵਾਂ ਪਹਿਲਾਂ ਆਉਂਦੀਆਂ ਸੀ, ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋਹਰੀ ਵਾਰੀ ਬਣੀ, ਜਦੋਂ ਵੀ ਕੋਈ ਸ਼੍ਰੋਮਣੀ ਅਕਾਲੀ ਦਲ ਵੱਲੋਂ ਇਹ ਆਫਤ ਆਉਂਦੀ ਸੀ ਤੇ ਉਹ ਅੱਗੇ ਹੋ ਕੇ ਲੜਦੇ ਸੀ। ਇਸੇ ਹੀ ਤਰ੍ਹਾਂ ਜਦੋਂ ਸਰ ਰਣਜੀਤ ਸਿੰਘ ਜੀ ਬ੍ਰਹਮਪੁਰਾ ਸਾਹਿਬ ਸਾਡੇ ਮੰਤਰੀ ਰਹੇ, ਉਹਨਾਂ ਨੇ ਜਦੋਂ ਵੀ ਕੋਈ ਇਹੋ ਜਿਹੀ ਕੁਦਰਤੀ ਆਫਤ ਆਉਂਦੀ ਸੀ ਤੇ ਉਹ ਕਿਸਾਨਾਂ ਦੇ ਅੱਗੇ ਲੱਗ ਕੇ ਉਹਨਾਂ ਨੂੰ ਮੁਆਵਜ਼ਾ ਵੀ ਦਿੰਦੇ ਸੀ, ਜੋ ਯੋਗ ਅਗਵਾਈ ਕਰਕੇ ਉਹ ਜਿਹੜਾ ਕਿਸਾਨਾਂ ਦੀ ਬਾਂਹ ਫੜਦੇ ਸੀ। ਜਿਹੜੀ ਹੁਣ ਵਾਲੀ ਸਰਕਾਰ ਆ, ਇਹਨਾਂ ਨੇ ਤੇ ਆਖਿਆ ਸੀ ਅਸੀਂ ਮੁਰਗੀ ਤੱਕ ਤੇ ਜੋ ਘਰਾਂ ਤੱਕ ਜੋ ਵੀ ਫਸਲ ਦਾ ਨੁਕਸਾਨ ਸਾਰਾ ਦਿਆਂਗੇ। ਮੁਰਗੀ ਤੇ ਕੀ, ਇਹਨਾਂ ਨੇ ਤੇ ਆਂਡਾ ਤੱਕ ਨਹੀਂ ਗਾ ਦਿੱਤਾ।
ਇਹੋ ਜਿਹੀਆਂ ਜਿਹੜੀਆਂ ਇਹ ਸਥਿਤੀਆਂ ਜਿਹੜੀਆਂ ਸਰਕਾਰ ਦੀਆਂ ਬਣੀਆਂ ਹੋਈਆਂ। ਪਰ ਇਹ ਗੱਲ ਕਰਦੇ ਆਂਗੇ ਵੀ ਜਿਸ ਤਰ੍ਹਾਂ ਇਹ ਕੁਦਰਤੀ ਆਫਤ ਆਈ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ, ਪਰ ਜੇਕਰ ਸਰਕਾਰ ਜਾਂ ਕੋਈ ਵਿਧਾਇਕ ਜਾਂ ਕੋਈ ਵੀ ਨੁਮਾਇੰਦਾ ਜਿਹੜਾ ਆ ਕਰਕੇ ਸੰਗਤ ਦੇ ਵਿੱਚ ਖਲੋ ਕੇ ਉਹਨਾਂ ਦੇ ਮੋਢੇ ਦੇ ਉੱਤੇ ਹੱਥ ਰੱਖੇ ਵੀ ਕੋਈ ਗੱਲ ਨਹੀਂ, ਅਸੀਂ ਨਾਲ ਆ। ਪਰ ਇਹ ਜਿਹੜੀ ਗੱਲ ਆ, ਇਹ ਵੀ ਨਹੀਂ ਹੋਈ, ਕਈ ਦਿਨ ਹੋ ਗਏ ਆ। ਰਵਿੰਦਰ ਸਿੰਘ ਜੀ ਬ੍ਰਹਮਪੁਰਾ ਸਾਹਿਬ ਆਏ ਸੀ ਸਾਡੇ ਨਗਰ ਧੁੰਦੇ ਦੇ ਵਿੱਚ, ਉੱਥੋਂ ਬੰਨ ਟੁੱਟਾ ਸੀਗਾ। ਇਹਨਾਂ ਨੇ 50,000 ਰੁਪਈਆ ਦੇ ਕੇ ਉਦੋਂ ਹੀ ਲੋਕਾਂ ਦੇ ਅੱਥਰੂ ਪੂੰਝੇ।
ਮਦਦ ਜਿਹੜੀ ਹੈ ਕਿ
ਤੇ ਇਹ ਜਿਹੜਾ ਬੜਾ ਸ਼ਲਾਘਾਯੋਗ ਕਦਮ ਸੀ ਉਸ ਟਾਈਮ।
ਸਰਦਾਰ ਸਾਹਿਬ, ਤੁਹਾਡਾ ਨਾਮ ਕੀ ਹੈ ਜੀ?
ਸਵਰਨ ਸਿੰਘ ਹੈ ਜੀ।
ਸਵਰਨ ਸਿੰਘ। ਕਾਂਗਰਸ ਦੀ ਵੀ ਸਰਕਾਰ ਆਈ, 88 ਚ ਹੜ੍ਹ ਵੀ ਆਏ, ਉਸ ਤੋਂ ਬਾਅਦ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਵੀ ਸਰਕਾਰ ਆਈ, aam aadmi party ਦੀ ਜੋ ਸਰਕਾਰ ਸੀ। ਸਵਾਲ ਮੇਰਾ ਸਿੱਧੇ ਤੌਰ ਤੇ ਇਹ ਹੈ, ਜੇ ਤੁਸੀਂ, ਮੈਂ, ਹੋਰ ਜਾਂ ਜਿਹੜੇ ਲੋਕ ਇੱਥੇ ਆ ਕੇ ਇਹ ਤਬਾਹੀ ਦਾ ਮੰਜ਼ਰ ਦੇਖ ਸਕਦੇ ਨੇ, ਸਰਕਾਰਾਂ ਨੂੰ ਦਿਸਦਾ ਕਿਉਂ ਨਹੀਂ ਪਿਆ? ਵਜ੍ਹਾ ਉਹਦੀ ਕੀ ਹੈ?
ਇਹ ਵੇਖੋ, ਇੱਕੋ ਹੀ ਅਕਾਲੀ ਸਰਕਾਰ ਸੀ ਜਿਹੜੀ ਵੇਹਦੀ ਸੀ, ਕਿਸ ਨੇ ਕਿਸੇ ਦੀ ਬਾਤ ਨਹੀਂ ਪੁੱਛੀ। ਜੇ ਤੇ ਕਾਂਗਰਸ ਨੇ ਵੀ ਦਿੱਤਾ ਖਰਾਬਾ ਤੇ ਉਹਨਾਂ ਵੀ ਘੱਟ ਦਿੱਤਾ, ਇੱਕੇ ਵਾਰ ਦਿੱਤਾ। ਪਰ ਇਹ ਜਿੰਨੀ ਵਾਰਾਂ ਹੀ ਸਰਕਾਰ ਦੋ ਵਾਰਾਂ ਬਣੀ ਆ, ਪਾਣੀ ਦੇ ਵਿੱਚ ਖਲੋ ਕੇ, ਬੇੜੀ ਚ ਆਣ ਕੇ ਸਾਰੇ ਦੁੱਖ ਜਿਹੜੇ ਆ ਉਹ ਕਿਸਾਨਾਂ ਦੇ ਸੁਣਦੇ।
ਠੀਕ ਹੈ।
ਤੇ ਵੇਖੋ ਤੁਸੀਂ ਹਾਲਤ ਬਣੀ, ਤੁਹਾਨੂੰ ਦਿਖਦਾ ਜੋ ਢਹਿ ਕੰਢੇ ਕੰਢੇ ਸਾਰੇ ਪਿੰਡਾਂ ਜ਼ਮੀਨਾਂ ਮੰਡ ਜਾ ਰਹੀਆਂ ਵਾ, ਤਾਂ ਸਾਡੇ ਕੋਲ ਥੋੜ੍ਹੀਆਂ ਵਾ, ਇਹਨਾਂ ਤੇ ਗੁਜ਼ਾਰਾ ਵਾ। ਤੇ ਜਦੋਂ ਆਹ ਹਾਲਤ ਹੋ ਜੇ ਤੁਹਾਨੂੰ ਪਤਾ ਤੇ ਫਿਰ ਮੁਸ਼ਕਲ ਟਾਈਮ ਪਾਸ।
ਨਰਿੰਦਰ ਸਿੰਘ ਜੀ, ਇਹ ਸਾਰੀਆਂ ਚੀਜ਼ਾਂ ਦਾ ਹੱਲ ਨਹੀਂ ਨਿਕਲ ਸਕਦਾ? ਕਿਉਂਕਿ ਮੈਂ ਬਾਊਪੁਰ ਵੀ ਉਧਰ ਰਿਪੋਰਟਿੰਗ ਕਰਕੇ ਆਇਆ, ਆਲੀ ਖੁਰਦ ਗਿਆ ਵਾਂ, ਫਿਰ ਕਈ ਅੱਗੇ ਪਿੰਡਾਂ ਤੱਕ ਅਖੀਰ ਤੱਕ ਗਿਆ, ਰਾਮਪੁਰ ਗੁੱਜਰ, ਦੋ ਤਾਂ ਆਰਜੀ ਬੰਨ ਮੇਰੀ ਅੱਖਾਂ ਦੇ ਸਾਹਮਣੇ ਟੁੱਟੇ ਨੇ। ਕਿਸਾਨ ਇਹ ਕਹਿੰਦਾ ਹੈ, ਪਿੰਡ ਵਾਸੀ ਇਹ ਕਹਿੰਦੇ ਨੇ ਕਿ 2023 ਦੇ ਵਿੱਚ ਪਤਾ ਲੱਗ ਗਿਆ ਸੀਗਾ ਕਿ ਇੱਥੇ ਖਰਾਬੀ ਹੋ ਗਈ ਹੈ ਤੇ ਉਹਨੂੰ 1.5 2 ਸਾਲ ਮਿਲ ਗਏ ਸੀ, ਸੂਤ ਕੀਤਾ ਜਾ ਸਕਦਾ ਸੀ। ਇੱਧਰ ਇਹ ਚੀਜ਼ਾਂ ਸੰਭਵ ਨਹੀਂ ਹੈਗੀਆਂ ਕਿ ਉੱਥੇ ਤੱਕ ਜਾਣ ਦੀ ਜਿਹੜੀ ਲੋੜ ਹੈ ਹੀ ਨਹੀਂ ਜਾਂ ਪਹੁੰਚਿਆ ਨਹੀਂ ਜਾ ਸਕਦਾ ਜਾਂ ਕੋਈ ਕਿਸੇ ਨੇ ਕੋਸ਼ਿਸ਼ ਹੀ ਨਹੀਂ ਕੀਤੀ ਤੇ ਅੱਜ 2023 ਤੋਂ ਸਬਕ ਸਿੱਖ ਕੇ ਆ ਨਾ ਹਾਲਾਤ ਬਣੇ।
ਨਹੀਂ ਤਾਂ ਹੁਣ ਵੀ ਜੋ 23 ਦਾ ਹੋਇਆ ਤੇ ਇਹ ਬੰਨ ਜਿਹੜਾ ਉੱਚਾ ਹੋ ਜਾਂਦਾ, ਨਾਲ ਪੱਥਰ ਲੱਗ ਜਾਂਦੇ, ਕੋਈ ਗੱਲ ਨਹੀਂ, ਬਹੁਤ ਦੂਰ ਆ ਪਰਾਂ ਪਰਲਾ ਬੰਨ ਤੇ ਦਰਿਆ ਆਰਾਮ ਦੇ ਨਾਲ ਵਿੱਚ ਦੀ ਜਾ ਸਕਦਾ ਹੈ, ਆਰਾਮ ਦੇ ਨਾਲ। ਨਾ ਤੇ ਕਿਸੇ ਨੂੰ ਰੇਤ ਕੱਢਣ ਦਿੰਦੇ ਆ, ਜੇ ਉਹ ਕੱਢਦਾ ਤੇ ਉੱਤੇ ਪਰਚਾ ਦੇ ਦਿੰਦੇ ਆ। ਤੇ ਜੇ ਉਹ ਖਲਾਈ ਆਖਣ ਲੋਕਾਂ ਨੂੰ ਵੀ ਜਾਂ ਆਪੋ ਆਪਣੇ ਮੱਥਿਆਂ ਤੋਂ ਤੁਸੀਂ ਜੀ ਲੈ ਜਾਓ, ਖਲਾਈ ਕਰ ਲਓ, ਤੇ ਲੋਕ ਤੇ ਬਹੁਤ ਡੂੰਘਾ ਕਰਦੇ ਨੇ ਇਹਨੂੰ, ਇਹਦੇ ਇੰਨੀ ਨੌਬਤ ਹੀ ਨਾ ਆਵੇ।
ਕਿੰਨੀ ਉਮਰ ਤੁਹਾਡੀ ਤੇ ਕੀ ਨਾਮ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ ਜੀ।
ਕਿੰਨੀ ਉਮਰ ਤੁਹਾਡੀ?
40 ਸਾਲ ਜੀ।
40 ਸਾਲ ਦੇ ਵਿੱਚ ਇਹੋ ਜਿਹੇ ਹਾਲਾਤ ਕਦੀ ਵੇਖੇ ਅੱਗੇ? ਤੇ ਜਿੰਨਾ ਲੱਕ ਕਿਸਾਨ ਦਾ ਟੁੱਟਿਆ, ਦੁਬਾਰਾ ਹੁਣ ਕਿੱਦਾਂ ਖੜਾ ਹੋਏਗਾ?
ਮੈਂ ਨਾ ਵੀ ਭਾਜੀ ਕੋਈ ਗੱਲ ਕਰਨ ਵਾਲੀ ਹੈ ਨਹੀਂ। ਜਿੰਨਾ ਨੁਕਸਾਨ ਹੋ ਗਿਆ ਇਹ ਪੂਰਾ ਨਹੀਂ ਹੋਣਾ, 6-7 ਸਾਲ ਉੱਠਿਆ ਨਹੀਂ ਜਾਣਾ। ਇੰਨਾ 88 ਦੇ ਵਿੱਚ ਨੁਕਸਾਨ ਨਹੀਂ ਹੋਇਆ ਜਿੰਨਾ ਹੁਣ ਹੋ ਗਿਆ।
ਅੱਛਾ।
ਕਿਸੇ ਨੇ ਆਣ ਕੇ ਪੁੱਛਿਆ ਤੇ ਕੀ ਕੋਈ ਇੱਥੋਂ ਢਾਇਆਂ ਤੋਂ ਫੋਟੋਆਂ ਖਿਚਾ ਕੇ ਚੱਲ ਜਾਂਦੇ ਰਹੇ ਆ। ਕਿਸੇ ਨੇ ਆਣ ਕੇ ਬਾਤ ਨਹੀਂ ਪੁੱਛੀ।
ਸਵਾਲ ਤਾਂ ਮੇਰਾ ਫਿਰ ਉੱਥੇ ਆ ਕੇ ਖੜ ਜਾਂਦਾ ਨਾ, ਤੁਸੀਂ 88 ਤੱਕ ਪਹੁੰਚ ਗਏ, 88 ਤੱਕ ਗੱਲ ਹੈ, ਫਿਰ ਦਿਸਦੀ ਕਿਉਂ ਨਹੀਂ ਇਹ ਤਸਵੀਰ ਕਿਸੇ ਨੂੰ ਪਈ? ਬੰਨ ਦੇ ਨਾਲ ਬਿਲਕੁਲ ਪਾਣੀ ਲੱਗਾ ਹੋਇਆ ਵਾ, ਫਿਰ ਦਿਸਦਾ ਕਿਉਂ ਨਹੀਂ ਪਿਆ?
ਦਿਖਦਾ ਤਾਂ ਸਭ ਕੁਝ, ਪਰ ਕਿਸੇ ਨੇ ਕੀਤਾ ਕੁਛ ਨਹੀਂ ਜੀ।
ਕਰਨਾ ਨਹੀਂ ਚਾਹੁੰਦੇ? ਕਿ ਨੀਤੀ ਨਹੀਂ ਹੈਗੀ ਜਾਂ ਨੀਅਤ 'ਚ ਫਰਕ ਹੈ?
ਕਰਨਾ ਨਹੀਂ ਚਾਹੁੰਦੇ ਜੀ। ਨੀਤ ਨਹੀਂ ਹੈਗੀ ਇਹਨਾਂ ਦੀ।
ਨਹੀਂ, ਨੀਤ ਨਹੀਂ ਹੈਗੀ, ਨੀਤੀ ਨਹੀਂ ਹੈਗੀ, ਨੀਤੀ ਆ।
ਕੰਮ ਕਿਹੜਾ ਜਿਹੜਾ ਨਹੀਂ ਹੁੰਦਾ ਜੀ? ਕੰਮ ਸਾਰੇ ਹੋ ਜਾਂਦੇ ਆ ਜੀ। ਹਾਂ, ਹੁਣ ਖਾਲਸਾ ਏਡ ਵਾਲਿਆਂ ਨੇ ਇੰਨੀਆਂ ਪੈਲੀਆਂ ਖਰਾਬ ਹੋਈਆਂ ਸੀ।
ਹਾਂ,
ਵੇਖੋ ਜੀ,
ਖਾਲਸਾ ਏਡ ਵਾਲਿਆਂ ਨੇ ਇੰਨੀ ਮਦਦ ਕੀਤੀ, ਕੋਲੋਂ ਮਸ਼ੀਨਾਂ ਲਿਆਣ ਕੇ, ਕੋਲੋਂ ਤੇਲ ਫੂਕ ਕੇ ਸਾਰਿਆਂ ਨੇ ਪੈਲੀ ਉਹਨਾਂ ਨੇ ਪੱਧਰੀ ਕਰਕੇ ਦਿੱਤੀ।
ਆਨਾ ਆਨਾ।
ਖਾਲਸਾ ਏਡ ਵਾਲਿਆਂ ਨੇ ਬਹੁਤ ਮਦਦ ਕੀਤੀ।
ਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਕੰਮ ਸੰਸਥਾਵਾਂ ਦੇ ਕਰਨ ਵਾਲੇ ਨੇ? ਠੀਕ ਹੈ, ਸੰਸਥਾਵਾਂ ਬਣੀਆਂ ਨੇ, ਸੇਵਾ ਭਾਵਨਾ ਹੁੰਦੀ, ਇੱਧਰ ਵੀ ਗੁਰਦੁਆਰਾ ਸਾਹਿਬ ਹੈ ਕਿ ਉਹ ਇੰਨੀ ਸੇਵਾ ਕਰਦੇ ਪਏ ਨੇ, ਲੋਕਾਂ ਤੱਕ ਪਹੁੰਚਦੇ ਪਏ ਆ, ਫਿਰ ਸਰਕਾਰੀ ਜਿਹੜੇ ਡਿਪਾਰਟਮੈਂਟ ਤੇ ਉਹ ਕਿੱਥੇ ਜਾਣਗੇ? ਲੱਗਦਾ ਨਹੀਂ ਇਹ ਕੰਮ ਉਹਨਾਂ ਦੇ ਕਰਨ ਵਾਲੇ ਨੇ, ਆਪ ਮੁਹਾਰੇ ਆ ਕੇ ਪੰਜਾਬੀ ਆ ਕੇ ਖੜ ਗਿਆ?
ਕੰਮ ਸਰਕਾਰਾਂ ਦੇ ਹੀ ਕਰਨ ਵਾਲੇ ਆ ਤੇ ਉਹੀ ਕਰ ਸਕਦੀਆਂ, ਉਹੀ ਪੱਥਰ ਲਾ ਸਕਦੀਆਂ ਲਾਗੇ, ਸਾਰਾ ਕੁਝ ਉਹ ਕਰ ਸਕਦੀਆਂ, ਪਰ ਸਰਕਾਰ ਸੁੱਤੀ ਆ।
ਹਾਂ,
ਸਰਕਾਰ ਨੇ ਤੇ ਕੱਢਤੀ ਆ, ਲਓ ਜੀ ਇਹਦੇ ਕੋਲ ਪੈਸੇ ਕਿੱਥੋਂ ਆਏ ਉਹਨੂੰ ਫੜਾ ਲਿਆ, ਦੂਜੇ ਨੂੰ ਪੈਸੇ ਕਿੱਥੋਂ ਆਏ ਉਹਨੂੰ ਫੜਾ ਲਿਆ, ਤੇ ਇਹਨਾਂ ਕੰਮਾਂ 'ਚ ਲੱਗੀ ਆ ਜੀ। ਹਾਂ, ਇਹਨਾਂ ਕੰਮਾਂ 'ਚ ਲੱਗੀ। ਤੇ।
ਤੁਹਾਡਾ ਨਾਮ ਸਰਦਾਰ ਸਾਹਿਬ?
ਅਲਵਿੰਦਰਪਾਲ ਸਿੰਘ ਪੱਖੋਕੇ ਜੀ।
ਕਿਸਾਨ ਇੱਕੋ ਗੱਲ ਆਖਦੇ ਪਏ ਨੇ, ਜੋ ਖਰਾਬਾ ਜਿਸ ਤਰੀਕੇ ਨਾਲ, ਜੋ ਸਥਿਤੀਆਂ, ਹਾਲਾਤ ਬੇਹੱਦ ਬੁਰੇ,
ਬਿਲਕੁਲ ਜੀ।
ਹੁਣ ਦੀ ਸਥਿਤੀਆਂ ਅੱਗੇ ਕਿੱਦਾਂ ਠੀਕ ਹੋ ਸਕਦੀਆਂ ਨੇ? ਕੁਛ ਹੀ ਦੇਰ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਵੀ ਇੱਥੇ ਪਹੁੰਚਦੇ ਪਏ ਨੇ।
ਹਾਂ, ਆ ਰਿਹਾ ਜੀ, ਠੀਕ ਹੋਣਾ ਤੇ ਇੱਕ ਪਲੈਨਿੰਗ ਚਾਹੀਦੀ ਹੈ ਜੀ। ਹਰ ਸਾਲ ਇਹ ਵਿਚਾਰੇ ਮਿਹਨਤ ਕਰਦੇ, ਜਿਸ ਤਰ੍ਹਾਂ ਦੱਸ ਰਹੇ ਵੀ ਖਾਲਸਾ ਏਡ ਵਾਲਿਆਂ ਬਹੁਤ ਮਦਦ ਕੀਤੀ, ਪੈਲੀਆਂ ਪੱਧਰ ਕੀਤੀਆਂ, ਕਿੰਨੇ ਚਿਰ ਕੋਈ ਸਾਡੀ ਮਦਦ ਕਰੂਗਾ? ਇਹ ਕੰਮ ਸਰਕਾਰਾਂ ਦੇ ਜੀ।
ਬਿਲਕੁਲ ਠੀਕ ਹੈ,
ਸਰਕਾਰ ਨੂੰ ਚਾਹੀਦਾ ਇੱਥੋਂ ਲੈ ਲਿਆ ਹਰੀਕੇ ਤੋਂ ਲੈ ਕੇ ਭਾਵੇਂ 2-2 ਕਿੱਲੇ ਚੌੜਾ ਬੰਦ ਬਣ ਕੇ ਨਾ 30-30 40-40 ਫੁੱਟ, ਤੇ ਜਿਸੇ ਆ ਗੋਇੰਦਵਾਲ ਸਾਹਿਬ ਦਾ ਪੁਲ ਆ, ਇੱਥੋਂ ਤੱਕ ਇੱਧਰ ਬਣ ਲਏ ਤੇ ਦੂਜੇ ਬੰਨੇ ਬੰਨ ਕੇ ਛੱਡ ਕੇ ਵਿਚਲਾ ਜਿੰਨੀ ਨਾਲੀ ਛੱਡ ਕੇ ਉਧਰ ਜੋੜ ਦੇਵੇ ਤੇ ਉਧਰਲਾ ਏਰੀਆ ਬਣ ਜੇ ਤੇ ਇੱਧਰਲਾ ਏਰੀਆ ਵੀ ਬਚਾਅ ਹੋ ਸਕਦਾ।
ਮਤਲਬ ਕਿ ਬਚਾਅ ਹੋ ਸਕਦਾ, ਸੰਭਵ ਹੈ, ਸੰਭਵ ਪਲੈਨਿੰਗ ਹੈ।
ਉਹ ਕੋਈ ਪਲੈਨਿੰਗ ਨਾ ਹੋਣਾ ਵਾ। ਇਹ ਇਸ ਤਰ੍ਹਾਂ ਨਹੀਂ ਵੀ ਆ ਗਏ ਆ, ਆ ਕੇ ਚਲੇ ਜਾਈਏ ਤੇ ਕੀ ਫਰਕ ਪਊ। ਜਿਹੜਾ ਸਾਨੂੰ ਇਹ ਵੇਖੋ, ਆਪਾਂ ਗੱਲ ਸਰਕਾਰ ਦੀ ਕਰ ਲਈ, ਸਰਕਾਰ ਦੀ ਜ਼ਿੰਮੇਵਾਰੀ ਬਹੁਤ ਹੈ।
ਆ ਫੋਟੋਆਂ ਜਿੰਨੀਆਂ ਮਰਜ਼ੀ ਖਿਚਾ ਲਓ,
ਜਿਹੜਾ ਆਪਣਾ ਸਾਡੇ ਨਾਲ ਵਾਅਦੇ ਕਰਕੇ ਗਿਆ ਹੈ ਨਾ ਵੀ ਇੱਥੇ ਕਿਸੇ ਦੀ ਕੁਕੜੀ ਮਰ ਗਈ, ਮੈਂ ਉਹਦੇ ਵੀ ਪੈਸੇ ਦੇ ਦੂੰ, ਬੱਕਰੀ ਤੇ ਮੈਂ ਨਾ ਜੋ ਮਰਜ਼ੀ ਕਰਨਾ ਪੈ ਜੇ।
ਦੁਬਾਰਾ ਝੋਨਾ ਲਾਣਾ ਪੈ ਗਿਆ, ਹਰੇਕ ਚੀਜ਼ ਦਾ ਦੇ ਦਊਗਾ।
ਦੱਸੋ, ਕੋਈ ਗਰਦੌਰੀ ਵਾਲਾ ਅਜੇ ਤੱਕ ਨਹੀਂ ਇੱਥੇ ਆਇਆ। ਮੈਂ ਕੋਈ ਇਹੀ ਕੋਈ ਸਰਕਾਰ ਦੀ ਕੋਈ ਵਿਰੋਧਤਾ ਦੀ ਗੱਲ ਨਹੀਂ ਕਰਦੇ ਜਾਂ ਉਹਦੇ ਹੱਕ ਦੀ ਗੱਲ ਨਹੀਂ ਕਰਦੇ।
ਜ਼ਮੀਨੀ ਹਕੀਕਤ ਹੈ ਜਿਹੜੀ ਉਮੀਦ ਕੀਤੀ ਜਾਂਦੀ।
ਵੇਖੋ, ਸਾਡਾ ਹੁਣ ਰਾਈਟ ਹੈ, ਅਸੀਂ ਫਸੇ ਆ, ਇਹ ਲੋਕ ਫਸੇ ਆ, ਇਹਨਾਂ ਦੀ ਮਦਦ ਕਰਨਾ, ਇਹਨਾਂ ਦੀ ਬਾਂਹ ਫੜਨਾ ਸਰਕਾਰ ਕਰਦੇ ਹੱਥਾਂ ਦੇ ਇੰਨਾ ਰੈਵਨਿਊ ਅਸੀਂ ਦਿੰਦੇ ਆ ਸਰਕਾਰ ਨੂੰ, ਇਸੇ ਕਰਕੇ ਪੈਸੇ ਦੇਈਦੇ ਆ ਵੀ ਇਸ ਵੇਲੇ ਆਵੇ ਤੇ ਲੋਕਾਂ ਦੀ ਬਾਂਹ ਫੜੇ। ਵੇਖੋ।
ਤੁਹਾਡਾ ਨਾਮ ਕੀ ਹੈ?
ਪੁਸ਼ਪਾਲ ਸਿੰਘ ਜੀ।
ਮਾਨ ਸਾਹਿਬ ਦੀ ਇੱਕ ਵੀਡੀਓ ਵੀ ਚੱਲਦੀ ਪਈ ਕਿ ਲੋਕੀ ਤਾਂ ਮੇਰੇ ਹੁਣ ਕੰਨ ਚ ਆ ਕੇ ਕਹਿੰਦੇ ਤੁਸੀਂ ਗਾਂਹ ਦੀ ਤਿਆਰੀ ਕਰੋ, ਬੜਾ ਵਧੀਆ ਪੰਜਾਬ ਚੱਲਦਾ ਪਿਆ।
ਹਾਂਜੀ,
ਇਹ ਸਥਿਤੀਆਂ, ਉਹਨਾਂ ਦੇ ਬਿਆਨਾਂ ਨੂੰ ਤੁਸੀਂ ਜ਼ਮੀਨੀ ਪੱਧਰ ਤੇ ਕਿਵੇਂ ਦੇਖਦੇ ਹੋ?
ਬਹੁਤ ਮਾੜਾ ਹਾਲਾਤ ਆ ਜੀ,
ਤੇ ਮਾਨ ਸਾਹਿਬ ਤਾਂ ਕਹਿੰਦੇ ਦੁਬਾਰਾ ਸਰਕਾਰ ਬਣੇਗੀ, ਰੰਗਲਾ ਪੰਜਾਬ ਹੋ ਰਿਹਾ।
ਕਦੀ ਨਹੀਂ ਬਣੂਗੀ। ਨਾ ਨਾ, ਆ ਨਹੀਂ ਸਕਦੀ ਇਹਦੀ ਸਰਕਾਰ।
ਸਰਕਾਰ ਸਾਹਿਬ
ਨਹੀਂ, ਕਦੇ ਵੀ ਨਹੀਂ, ਕਦੇ ਵੀ ਨਹੀਂ ਜੀ, ਸੁਪਨੇ 'ਚ ਵੀ ਨਾ ਸੋਚਣੇ।
ਕਦੀ।
ਇਹ ਤਾਂ ਮੇਰਾ ਕਰ ਲਿਆ।
ਵਜ੍ਹਾ ਆਂਦਾ ਵਾ।
ਹਾਂਜੀ, ਵਜ੍ਹਾ ਕੀ ਆ ਵੀ ਆ ਵੇਖੋ ਜੀ, ਕੌਂਦਾ ਆਇਆ ਵਾ, ਪਾਣੀ ਕੌਂਦਾ ਆਇਆ ਵਾ, ਕਿਸੇ ਨੇ ਆ ਕੇ ਪੁੱਛਿਆ ਨਹੀਂ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਆ, ਏਡੀ ਇਹਦੀ ਜ਼ਬਾਨ ਕਾਲੀ ਆ, ਇਹਨੇ ਆਖਿਆ ਸੀ ਮੈਂ ਮੋਟਰਾਂ ਬੰਦ ਰੱਖੂੰਗਾ, ਝੋਨਾ ਲਾਉਂਗਾ, ਪਾਣੀ ਪਾਣੀ ਤੇ ਪਾਣੀ ਪਾਣੀ ਹੋ ਗਿਆ।
ਮਸਲਾ ਇਸੇ ਚੀਜ਼ ਦਾ ਆਂਦਾ ਸੀ ਮੋਟਰਾਂ ਬੰਦ ਰੱਖੋ, ਤੁਹਾਨੂੰ ਝੋਨਾ ਲਵਾਉਂਗਾ।
ਗੱਲਾਂ 'ਚ ਸਰਕਾਰ ਚ ਤੁਰਦੀ ਪਈ ਦਾ ਮਤਲਬ?
ਆਹੋ, ਕਾਲੀ ਜ਼ਬਾਨ ਇਹਦੀ, ਜੋ ਕਹਿੰਦਾ ਪੂਰਾ ਹੋ ਜਾਂਦਾ। ਵੇਖੋ ਤੁਸੀਂ ਕਿਤਨਾ ਪਾਣੀ ਪਾਣੀ ਹੋ ਗਿਆ, ਲੋਕ ਮਰੇ ਗਏ ਆ, ਕੋਈ ਗੱਲ ਕਰਨ ਵਾਲੀ ਹੈ ਨਹੀਂਗੀ।
ਜ਼ਮੀਨ ਤੇ ਹਕੀਕਤ ਨੇ। ਇਹ ਸਿਰਫ ਤੇ ਸਿਰਫ ਰਿਪੋਰਟ ਦਿਖਾਉਣ ਦਾ ਮਤਲਬ ਇਹ ਨਹੀਂ ਹੈ ਕਿ ਭੰਡਿਆ ਜਾਵੇ ਸਿਸਟਮ ਨੂੰ, ਪ੍ਰਸ਼ਾਸਨ ਨੂੰ। ਇਹ ਰਿਪੋਰਟ ਦਿਖਾਉਣ ਦਾ ਸਿਰਫ ਇੱਕੋ ਮਕਸਦ ਹੈ ਕਿ ਤੁਸੀਂ ਆ ਕੇ ਜ਼ਮੀਨੀ ਪੱਧਰ ਤੇ ਹਕੀਕਤ ਵੇਖ ਲਓ ਜਨਾਬ, ਕਿਸ ਤਰੀਕੇ ਦੇ ਨਾਲ ਇਹ ਕਿਸਾਨ ਜਿਹੜੇ ਨੇ ਕਿ ਰਹਿ ਰਹੇ ਨੇ। ਮੈਂ ਖੁਦ ਰਿਪੋਰਟਿੰਗ ਕੀਤੀ, ਮੈਨੂੰ ਬਹੁਤ ਕਿਸਾਨ ਮਿਲੇ ਕਿ ਸਾਡੀਆਂ ਲਿਮਟਾਂ ਜਿਹੜੀਆਂ ਖੜੀਆਂ ਹੋਈਆਂ ਨੇ, ਮਾਲ ਡੰਗਰ ਵੱਛਾ ਨਿਆਣਾ, ਅਸੀਂ ਕਿਸ ਕਿਸ ਚੀਜ਼ ਦੀ ਦੁਹਾਈ ਦਈਏ। ਜੇਕਰ ਤੁਹਾਨੂੰ ਇਦਾਂ ਦੀਆਂ ਸਥਿਤੀਆਂ ਨਹੀਂ ਤੁਹਾਨੂੰ ਦਿਸਦੀਆਂ ਪਈਆਂ ਤੇ ਹੁਣ ਅਸੀਂ ਕੀ ਕਰੀਏ? ਤੇ ਸਭ ਤੋਂ ਅਹਿਮ ਸਵਾਲ, ਬਹੁਤ ਸਾਰੀਆਂ ਐਸੀਆਂ ਜਿਹੜੀਆਂ ਰਿਪੋਰਟਾਂ ਨੇ, ਜੋ ਗੱਲਾਂ ਨੇ, ਉਹ ਆਂਦੀਆਂ ਨੇ, ਇਹ ਲੋਕ ਜਿਹੜੇ ਨੇ ਕਿ ਦਰਿਆਵਾਂ ਦੇ ਵਿੱਚ ਬੈਠੇ ਹੋਏ ਨੇ, ਇਹਨਾਂ ਦਾ ਕੀ ਕੀਤਾ ਜਾਵੇ, ਕੀ ਨਾ ਕੀਤਾ ਜਾਵੇ। ਪਰ ਕਿਸਾਨ ਜਿਹੜਾ ਉਹ ਇਹ ਗੱਲ ਆਖਦਾ ਪਿਆ ਹੈ ਕਿ ਇਸ ਚੀਜ਼ ਤੋਂ ਬਚਾਅ ਹੋ ਸਕਦਾ ਹੈ, ਸੰਭਵ ਹੈ ਜੇਕਰ ਨੀਅਤ ਹੋਵੇ। ਹਾਂਜੀ।
ਬਿਲਕੁਲ ਜੀ, ਸੰਭਵ ਹੈ ਜੀ, ਜੇ ਵੱਜ ਜਾਵੇ ਬੰਨ ਤੇ ਸੰਭਵ ਹੈ।
ਹੂੰ
ਪਰ ਹੁਣ ਜਿਹੜੀ ਇਸ ਵੇਲੇ ਲੋੜ ਹੈ ਨਾ, ਜ਼ਿਮੀਂਦਾਰ ਦਾ ਪੂਰੇ ਪੈਸੇ ਲੱਗ ਕੇ ਫਸਲ ਦੀ ਤਿਆਰੀ ਹੋ ਗਈ।
ਹੂੰ ਉਹ ਪੈ ਗਿਆ ਸੀਗਾ, ਸਾਰਾ ਕੁਝ ਹੋ ਗਿਆ ਸੀਗਾ।
ਹੁਣ ਇਹਨਾਂ ਨੂੰ ਹਾਂ ਉਹ ਤੇ ਹੁਣ ਗਿਆ ਤੇ ਹੁਣ ਇਹਨਾਂ ਨੂੰ ਇਕਨੋਮਿਕਲ ਏਡ ਦੀ ਲੋੜ ਆ, ਹੁਣ ਗੱਲਾਂ ਦੀ ਲੋੜ ਨਹੀਂ।
ਹਾਂ ਹਾਂ, 10-15 ਦਿਨਾਂ ਦੀ ਗੱਲ ਸੀ।
ਹੁਣ ਤੇ ਝੋਨਾ ਵੱਢਣਾ ਹੀ ਖਰਚੇ ਸਾਰੇ ਹੋ ਗਏ ਆ, ਤਾਂ 15 ਦਿਨਾਂ ਦੀ ਖੇਡ ਸਾਰੀ।
ਹਾਂ, ਸਾਰਾ ਕੁਝ। ਤੁਸੀਂ ਕੀ ਕਹਿਣਾ ਚਾਹੁੰਦੇ? ਆਨਾ ਮੈਂ ਤੁਹਾਡੇ ਵਾਹਿਗੁਰੂ।
ਹੁਣ ਜੀ ਵਾਹਿਗੁਰੂ ਜੀ ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਸਾਰਾ ਖਰਚਾ ਲੋਕਾਂ ਨੇ ਕੀਤਾ ਵਾਹਿਗੁਰੂ ਜੀ, ਬਹੁਤ ਖਰਚਾ ਆਇਆ ਲੋਕਾਂ ਦਾ, ਪਰ ਹਰ ਵਾਰਾਂ ਜਦੋਂ 88 ਤੋਂ ਲੈ ਕੇ ਜਦੋਂ ਵੀ ਸਰਕਾਰਾਂ ਬਣਦੀਆਂ ਰਹੀਆਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਉਹ ਆਪ ਇੱਥੇ ਆਣ ਕੇ ਵੇਖ ਕੇ ਜਾਂਦੇ ਰਹੇ, ਸੁਖਬੀਰ ਸਿੰਘ ਬਾਦਲ ਇੱਥੇ ਆਣ ਕੇ ਪੈਸੇ ਵੰਡ ਕੇ ਜਾਂਦੇ ਰਹੇ ਆਪ।
ਪਰ ਲੋਕੀ ਤਾਂ ਭੰਡਦੇ ਬਹੁਤ ਨੇ ਨਾ, ਬਾਦਲ ਸਾਹਿਬ ਨੇ ਕੀ ਕਰਨਾ, ਅੱਜ 70 ਸਾਲ ਹੋ ਗਏ ਨੇ, ਬਾਦਲ ਸਾਹਿਬ ਕਰਕੇ ਹੀ ਇੱਥੇ ਤੱਕ ਪਹੁੰਚੇ ਆ, ਟਾਈਮ ਲੱਗੇਗਾ। ਸਰਕਾਰ ਇਹ ਆਪ ਗੱਲ ਕਹਿੰਦੀ ਹੈ ਕਿ ਲੁੱਟਣ ਵਾਲੇ ਸੀ ਉਹ ਤਾਂ ਸਾਰਾ ਕੁਝ ਹੀ ਕਰਨ ਵਾਲੇ ਸੀਗੇ।
ਹਾਂਜੀ, ਉਹ ਭੰਡਣ ਵਾਲੇ ਭੰਡੀ ਜਾਂਦੇ, ਸਭ ਕੁਝ ਲੈ ਕੇ ਸਭ ਕੁਝ ਫੇਰ ਵੀ ਕਰੀ ਜਾਂਦੇ। ਫੇਰ ਵੀ ਹੁਣ ਭਗਵੰਤ ਮਾਨ ਇੱਕ ਵਾਰ ਵੀ ਨਹੀਂ ਇੱਥੇ ਆਇਆ ਸਾਡੇ ਪਿੰਡ ਵੀ ਇੱਕ ਵਾਰ ਗੇੜਾ ਹੀ ਮਾਰ ਜਾ ਕੇ ਆਣ ਕੇ ਵੀ ਮੈਂ ਇਹ ਹੈਗੇ ਲੋਕ ਨਹੀਂ ਹੈਗੇ, ਮਰ ਗਏ ਆ ਕਿੱਦਾਂ।
ਕਿਉਂਕਿ ਤੁਸੀਂ ਜਿਹੜੇ ਸ਼੍ਰੋਮਣੀ ਅਕਾਲੀ ਦੀ ਗੱਲ ਕਰਦੇ ਪਏ ਹੋ ਨਾ, ਉਹ ਇਹ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜਾ ਖੋਰੂ ਖੋਰੂ ਹੋਇਆ, ਆਪਸ 'ਚ ਹੀ ਲੜੀ ਜਾਂਦੇ ਨੇ, ਕੁਝ ਬੰਨਾ ਤਾਂ ਹੈ
ਜੋ ਮਰਜ਼ੀ ਲੜੀ ਜਾਂਦੇ, ਪਰ ਜਦੋਂ ਸਰਕਾਰ ਆਈ ਹੈ ਉਦੋਂ ਤੇ ਨਹੀਂ ਲੜਦੇ, ਉਦੋਂ ਤਾਂ ਆ ਕੇ ਮੁਆਵਜ਼ਾ ਇਸ ਮੌਕੇ ਤੇ ਬਹਿ ਕੇ ਦੇ ਕੇ ਜਾਂਦੇ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਬ੍ਰਹਮਪੁਰਾ ਸਾਹਿਬ ਜੀ। ਭਾਈ ਉਹ ਲੜਾਈ ਵੱਖਰੀ ਗੱਲ ਆ, ਪਰ ਪਾਰਟੀ ਉਹ ਉਹਨਾਂ ਨੂੰ ਪ੍ਰਚਾਰ ਕਰਦੇ, ਵਿਰੋਧੀ ਨੇ ਪ੍ਰਚਾਰ ਕਰਨਾ।
ਪਰ ਪ੍ਰਚਾਰ ਤਾਂ ਫਿਰ ਉਸ ਹਿਸਾਬ ਦੇ ਨਾਲ ਆ ਨਾ, ਤੁਸੀਂ ਉਸ ਚੀਜ਼ ਨੂੰ ਕਿੱਦਾਂ ਕਰੋਗੇ?
ਅਕਾਲੀ ਦਲ ਨੇ ਤਗੜੇ ਹੋ ਕੇ ਨਿਕਲਿਆ ਵਾ, ਲੋਕਾਂ ਨੇ ਵੋਟਾਂ ਲੋਕਾਂ ਨੂੰ ਪਾਉਣੀਆਂ, ਸਰਕਾਰ ਬਣੂ, ਇਹ ਇਲਾਜ ਸਾਰੇ ਕਰਾਂਗੇ। ਮੈਂ ਅੱਜ ਦੀ ਪਲੈਨਿੰਗ ਦੱਸਦਾ, ਅਸੀਂ ਜਦੋਂ ਸਾਡਾ ਮੁੱਖ ਮੰਤਰੀ ਬਣੂਗਾ ਸੁਖਬੀਰ ਸਿੰਘ ਬਾਦਲ, ਉਹਨੂੰ ਕਵਾਂਗੇ ਜੀ ਆਹ ਇਹਦਾ ਇਲਾਜ ਹੈ, ਇਹਦਾ ਪੱਕਾ ਬੰਨ ਬਣਾ।
ਸੁਖਬੀਰ ਸਿੰਘ ਬਾਦਲ ਨੂੰ ਤਾਂ ਸਿੱਧੇ ਤੌਰ ਤੇ ਜਿਹੜਾ ਕਿ ਮੁੱਖ ਮੰਤਰੀ ਸਾਹਿਬ ਸਿੱਧੇ ਹੱਥੀ ਲੈਂਦੇ ਨੇ ਕਿ ਕੱਖ ਨਹੀਂ ਕੀਤਾ, ਲੁੱਟ ਕੇ ਖਾਧਾ ਪੰਜਾਬ ਨੂੰ, ਉਹਦਾ ਕੀ ਜਵਾਬ?
ਬਿਲਕੁਲ ਉਹ ਜਿਹੜੇ ਮੁੱਖ ਮੰਤਰੀ ਸਾਹਿਬ ਹੁਣ ਕਹਿੰਦਾ ਨਾ ਜੀ, ਉਹਦੀ ਵਾਰੀ ਤੇ ਮੁੜ ਕੇ ਆਊਗੀ। ਆਹ ਤੁਹਾਡੇ ਸਾਹਮਣੇ ਲੋਕ ਖਲੋਤੇ ਜਿਹੜੇ ਤੁਹਾਨੂੰ ਮੂੰਹੋਂ ਮੂੰਹ ਕਹਿ ਰਹੇ ਵੀ ਆਉਂਦੇ ਸੀ ਬਾਦਲ ਸਾਹਿਬ ਸਾਨੂੰ ਮੁਆਵਜ਼ਾ ਦੇ ਕੇ ਜਾਂਦੇ ਸੀ, ਪਾਣੀ ਤੇ ਨਹੀਂ ਰੋਕ ਸਕਦੇ, ਪਰ ਲੋਕਾਂ ਦੇ ਜ਼ਖਮਾਂ ਦੇ ਮਲਮ ਲਾਉਂਦੇ ਸੀ, ਉਹਨਾਂ ਦੇ ਖਰਚੇ ਪਾਣੀ ਦੇ ਜਾਂਦੇ ਸੀ ਵੀ ਅਗਲੀ ਫਸਲ ਤਾਂ ਬੀਜ ਲੈਣਗੇ। ਇਹ ਖਾ ਕੇ ਬਾਦਲ ਦੀ ਕਿਸ ਤਰ੍ਹਾਂ ਰੀਸ ਕਰ ਲੈਣਗੇ।
ਨੌਜਵਾਨ ਹੋ, ਸਹਿਮਤ ਹੋ ਇਸ ਗੱਲਾਂ ਨਾਲ
ਹਾਂਜੀ, ਬਿਲਕੁਲ ਜੀ, ਬਿਲਕੁਲ।
ਜੋ ਇਹ ਕਹਿੰਦੇ ਪਏ ਨੇ ਕਿ ਬਾਂਹ ਹੀ ਇਹਨਾਂ ਨੇ ਫੜੀ ਹੈ?
ਬਿਲਕੁਲ ਜੀ, ਹਾਂਜੀ ਹਾਂਜੀ।
ਮੰਡੀ ਵੀ ਇਹਨਾਂ ਨੇ ਪਿੰਡ 'ਚ ਲਿਆਂਦੀ।
ਇਹ ਕਈ ਵਾਰ ਅੱਗੇ ਵੀ ਟੀਮਾਂ ਇੱਥੇ ਬਹਿ ਚੁੱਕੀਆਂ ਵਾ। ਬਾਦਲ ਸਾਹਿਬ ਨੇ ਕਈ ਟੀਮਾਂ ਲਿਆਂਦੀਆਂ, ਸੈਂਟਰ ਦੇ ਮਹਿਕਮੇ ਵਾਲੇ ਹੋਰ ਸਾਰੇ। ਇਹ ਨਿਸ਼ਾਨਦੇਹੀ ਦਾ ਸਭ ਤੋਂ ਵੱਡਾ ਚੱਕਰ ਪੈਂਦਾ ਸੀ।
ਤੇ ਉਹਦਾ ਕਾਰਨ ਕਰਕੇ ਵਿੱਚ ਰੁਕ ਜਾਂਦਾ ਸੀਗਾ, ਤੇ ਨਹੀਂ ਤੇ ਸਭ ਤੋਂ ਵੱਡੀ ਪਲਾਨਿੰਗ ਜਿਹੜੀ ਆ ਬਾਦਲ ਸਾਹਿਬ ਨੇ ਲਿਆਂਦੀ ਸੀ।
ਠੀਕ ਹੈ, ਠੀਕ ਹੈ। ਹਾਂ,
ਤੇ ਆ ਖਾਲਸਾ ਏਡ ਨੇ ਜਿਹੜਾ ਬੰਨ ਬੱਧਾ ਸੀ ਨਾ, ਇੱਕ ਮਿੰਟ ਗੱਲ ਜਿਹੜੀ ਸੁਣਨ ਵਾਲੀ, ਜਿਹੜਾ ਖਾਲਸਾ ਏਡ ਨੇ ਬੰਨ ਬੱਧਾ ਸੀ, ਪਹਿਲਾਂ ਕਿਸਾਨ ਤੂੰ ਮੈਂ ਕਰਦੇ ਸੀ, ਕਈਆਂ ਦੀ ਜ਼ਮੀਨ ਜਿਹੜੀ ਸੀ ਉਹ ਦਰਿਆ ਦੇ ਵਿੱਚ ਆ, ਅਜੇ ਵੀ ਵਿੱਚ ਆ।
ਬਹੁਤ ਖਾਲਸਾ ਦੋਨੇ ਪਾਸੇ ਮਦਦ ਕਰਦਾ ਪਿਆ। ਹਾਂ, ਅੱਛਾ, ਹਾਂ, ਦਰਿਆ ਦੇ ਵਿੱਚ ਹੈ, ਹਾਂ,
ਉਹ ਕਹਿੰਦੇ ਸੀ ਕਿ ਕੋਈ ਗੱਲ ਨਹੀਂ, ਖਾਲਸਾ ਏਡ ਨੇ ਬੰਨਤਾ, ਹੁਣ ਜਿੱਥੇ ਬੰਨਤਾ ਸੀ ਕੋਈ ਗੱਲ ਨਹੀਂ, ਜਾਂਦੀ ਰਵੇ।
ਠੀਕ ਹੈ।
ਤੇ ਜੇ ਇਹ ਤੇ ਹੋਣਾ ਕਰੋੜਾਂ ਰੁਪਈਆ ਵੀ ਤੇ ਦੇਣ ਨੂੰ ਇਹਨਾਂ ਕੀ ਦੇਣਾ, ਉੱਤੇ 50 ਲੱਖ ਨਹੀਂ ਲਾ ਸਕੇ, ਜੇ ਉੱਤੇ 50 ਹੋਰ ਲੱਗ ਜਾਂਦਾ ਤੇ ਉਹ ਬੰਨ ਕਦੇ ਨਾ।
ਅੱਜ ਤਸਵੀਰ ਹੋਰ ਹੋ ਜਾਣੀ ਸੀ। ਹਾਂ, ਤੁਸੀਂ ਕੀ ਕਹਿੰਦੇ ਹੋ?
ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਵੀ ਜਦੋਂ 2012 ਚ ਸਰਕਾਰ ਬਣੀ ਸ਼੍ਰੋਮਣੀ ਅਕਾਲੀ ਦਲ ਦੀ, ਉਸ ਟਾਈਮ ਸਰ ਰਣਜੀਤ ਸਿੰਘ ਜੀ ਬ੍ਰਹਮਪੁਰਾ ਸਾਹਿਬ, ਸਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਇੱਧਰ ਜਿਹੜਾ ਵਾ ਸਟੇਡੀਅਮ ਉਹਦੇ ਵਿੱਚ ਆਏ ਸੀ। ਉਹਨਾਂ ਨੇ ਜੋ ਇਹ ਇਲਾਕੇ ਵਾਲਿਆਂ ਨੇ ਮੰਗ ਰੱਖੀ ਸੀ ਕਿ ਜਿਹੜਾ ਇਹ ਦਰਿਆ ਵਾ ਇਹਨੂੰ ਜਿਹੜਾ ਵਾ ਸੀਮਤ ਕਰ ਦਿੱਤਾ ਜਾਵੇ, ਵੀ ਇਹ 5 ਕਿੱਲਿਆਂ 'ਚ, 7 ਕਿੱਲਿਆਂ, 10 ਕਿੱਲਿਆਂ ਦੇ ਵਿੱਚ ਲੈ ਲਿਆ ਜਾਵੇ ਤੇ ਜਿਹੜੀ ਇਹ ਬਾਹਰ ਜ਼ਮੀਨ ਆ ਉਹ ਸਾਡੀ ਬਚ ਜੂਗੀ, ਜਿਹੜੀ ਵਿੱਚ ਰਹਿ ਜੂਗੀ ਉਹ ਜਿਹੜੇ ਹੈਗੇ ਕਿਸਾਨਾਂ ਨੂੰ ਜਿਹੜਾ ਉਹਦੇ ਮੁਆਵਜ਼ਾ ਦਿੱਤਾ ਜਾਵੇ। ਪਰ ਉਹ ਜਿਹੜੀ ਪ੍ਰਪੋਜ਼ਲ ਆ ਉਹ ਸਾਰੀ ਤਿਆਰ ਕੀਤੀ ਸੀ ਸਰਕਾਰ ਜਿਹੜੀ ਉਹ ਨਾ ਬਣਦਾ ਕਰਕੇ ਕੰਮ ਰਹਿ ਗਿਆ, ਨਹੀਂ ਤੇ ਇਹ ਜਿਹੜਾ ਜ਼ਰੂਰ ਉਦੋਂ ਜਿਹੜਾ ਇਹ ਸਰ ਬਾਦਲ ਸਾਹਿਬ ਨੇ ਕਰ ਦੇਣਾ ਸੀ।
ਠੀਕ ਹੈ। ਸਥਿਤੀਆਂ ਇਸ ਵਕਤ ਦੀਆਂ ਤੁਹਾਨੂੰ ਦਿਖਾ ਰਹੇ ਹਾਂ ਕਿ ਜਿਸ ਤਰੀਕੇ ਦੇ ਨਾਲ ਇੱਥੇ ਬਣੀਆਂ ਹੋਈਆਂ ਨੇ, ਲਗਾਤਾਰ ਪਾਣੀ ਦਾ ਪੱਧਰ ਵੱਧਦਾ ਪਿਆ ਵੈ। ਸਰਕਾਰ ਹੁਣ ਵਾਲੀ ਹੈ, ਪਿਛਲੀਆਂ ਰਹੀਆਂ ਨੇ, ਲੋਕ ਵੀ ਭੰਡਦੇ ਪਏ ਨੇ ਜਿਸ ਤਰੀਕੇ ਨਾਲ ਸਥਿਤੀਆਂ ਨੇ, ਪਰ ਜੋ ਮੌਜੂਦਾ ਸਥਿਤੀਆਂ ਨੇ ਉਹ ਬੇਹੱਦ ਜਿਹੜੀਆਂ ਨੇ ਕਿ ਚਿੰਤਾਜਨਕ ਨੇ, ਗੰਭੀਰ ਨੇ। ਘੱਟੋ ਘੱਟ ਜਿਹੜੇ 7-8 ਪਿੰਡ ਇਸ ਪਾਸੇ ਵਾਲੇ ਤੇ 7-8 ਪਿੰਡ ਹੀ ਜਿਹੜੇ ਨੇ ਕਿ ਇਸ ਪਾਸੇ ਵਾਲੇ ਬੁਰੇ ਤਰੀਕੇ ਦੇ ਨਾਲ ਜਿਹੜੀ ਹੈ ਕਿ ਉਹ ਇਸ ਹੜ੍ਹ ਦੀ ਜਿਹੜੀਆਂ ਸਥਿਤੀਆਂ ਦੇ ਨਾਲ ਜਿਹੜੇ ਨੇ ਕਿ ਜੂਝ ਰਹੇ ਨੇ। ਇਸ ਵਕਤ ਦੀ ਤਸਵੀਰ ਤੁਹਾਨੂੰ ਅਸੀਂ ਮੁੰਡਾ ਪਿੰਡ ਤੋਂ ਦਿਖਾ ਰਹੇ ਹਾਂ ਜੋ ਕਿ Tarn Taran ਜ਼ਿਲ੍ਹੇ ਦੇ ਵਿੱਚ ਹੈ। ਹੁਣ ਅਗਲੀ ਜਿਹੜੀ ਹੈ ਕਿ ਤਸਵੀਰ ਲੈ ਕੇ ਤੁਹਾਨੂੰ ਅਗਲੇ ਪਿੰਡ ਤੋਂ ਵੀ ਦਿਖਾਵਾਂਗੇ ਉੱਥੇ ਦੇ ਕੀ ਹਾਲਾਤ ਬਣੇ ਹੋਏ ਨੇ। ਉਨੀ ਦੇਰ ਤੱਕ ਮੇਰੇ ਕੈਮਰਾ ਪਰਸਨ ਜਗਰੂਪ ਤੇ ਮੈਨੂੰ ਪ੍ਰਭਮੀਤ ਸਿੰਘ ਨੂੰ ਇਜਾਜ਼ਤ, ਧੰਨਵਾਦ।